ਕੀ ਖਾਣਾ ਕੀ ਹੈ?
ਚਾਕਲੇਟ।
ਹੈ?
ਚਾਕਲੇਟ।
ਚਾਕਲੇਟ ਖਾਣੀ ਹੈ? ਤਾਂ ਫਿਰ ਆ ਲੈ ਚਾਕਲੇਟ। ਠੀਕ ਹੈ, ਚਾਕਲੇਟ ਖਾਓਗੇ?
Thank you.
ਹੈ?
Thank you.
Chocolate ਖਾ ਰਹੇ ਹੋ ਤਾਂ ਤੁਸੀਂ ਚਾਕਲੇਟ ਖਾ ਕੇ ਪੜ੍ਹ ਲਿਖ ਕੇ ਕੀ ਬਣੋਗੇ?
ਸਟਾਰ।
ਸਟਾਰ ਬਣਨਾ। ਕਹਿੰਦਾ, ਆਓ ਖੁਸ਼ੀ ਖੁਸ਼ੀ ਸਕੂਲ ਚੱਲੀਏ, ਸੁਪਨੇ ਸਾਕਾਰ ਕਰਨ ਵਾਲਾ ਮੈਦਾਨ ਮੱਲੀਏ। ਇਸ ਵਕਤ ਉਹ ਸਕੂਲ ਦੇ ਉੱਤੇ ਇਹ ਵੀ ਲਿਖਿਆ ਤੇ ਵਾਕਿਆ ਹੀ ਸਕੂਲ ਨੇ ਬੱਚੇ ਦੀ ਜ਼ਿੰਦਗੀ ਬਦਲਤੀ ਹੈ। ਤਾਂ ਉਹੀ ਸਕੂਲ ਦੇ ਸਾਹਮਣੇ ਅਸੀਂ ਖੜੇ ਆ, ਜਿੱਥੇ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਬੱਚੇ ਦੀ ਵੀਡੀਓ ਵਾਇਰਲ ਹੁੰਦੀ ਹੈ ਐਸੇ ਸਕੂਲ ਦੇ ਵਿੱਚੋਂ ਕਿ ਸਾਡੇ ਘਰੇ ਆਟਾ ਹੈ ਨਹੀਂ, ਤਾਂ ਬਹੁਤ ਲੋਕਾਂ ਨੇ ਪਿਆਰ ਦਿੱਤਾ। ਤਾਂ ਇਹ ਉਹੀ ਸਕੂਲ ਹੈ ਜਿੱਥੇ ਬੱਚੇ ਦੀ ਵੀਡੀਓ ਵਾਇਰਲ ਹੁੰਦੀ। ਵਾਕਿਆ ਹੀ ਕਹਿੰਦੇ ਜਿਹੜੇ ਟੀਚਰ ਹੁੰਦੇ ਨੇ ਉਹ ਪ੍ਰਮਾਤਮਾ ਦਾ ਰੂਪ ਹੁੰਦੇ, ਰੱਬ ਦਾ ਰੂਪ ਹੁੰਦੇ ਆ। ਤੇ ਉਹੀ ਰੱਬ ਰੂਪ ਬਣ ਕੇ ਆਇਆ ਇੱਕ ਟੀਚਰ ਬੱਚੇ ਲਈ, ਜਿਨ੍ਹਾਂ ਦੇ ਘਰੇ ਕਹਿੰਦੇ ਆਟਾ ਹੈ ਨਹੀਂ। ਤਾਂ ਉਹ ਬੱਚੇ ਦੀ ਚਰਚਾ ਹੀ ਤੇ ਲੋਕ ਜਿਹੜੇ ਆ ਰਹੇ ਨੇ ਦੂਰੋਂ ਦੂਰੋਂ। ਤੁਹਾਨੂੰ ਤਸਵੀਰਾਂ ਦਿਖਾ ਦਈਏ। ਤਾਂ ਇਸੇ ਹੀ ਸਕੂਲ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ ਬੱਚਾ ਬੈਠਾ ਸੀ। ਤਾਂ ਤੁਹਾਨੂੰ ਦੱਸ ਦਈਏ, ਆ ਉਹੀ ਟੀਚਰ ਦੀ ਕੁਰਸੀ ਆ ਜਿੱਥੇ ਬਹਿ ਕੇ ਟੀਚਰ ਨੇ ਪੁੱਛਿਆ ਕਿ ਪੁੱਤ, ਅੱਜ ਕੀ ਖਾਧਾ ਸੀ? ਤਾਂ ਉਹਨੇ ਭਰੇ ਮਨ ਨਾਲ ਕਿਹਾ ਕਿ ਸਾਡੇ ਘਰੇ ਆਟਾ ਹੀ ਹੈ ਨਹੀਂ। ਤਾਂ ਇਸ ਪਿੰਡ ਨੂੰ ਬਹੁਤ ਲੋਕ ਘੱਟ ਜਾਣਦੇ ਸੀ ਤੇ ਉਹ ਬੱਚੇ ਦੇ ਤੇ ਉਸ ਟੀਚਰ ਦੀ ਬਦੌਲਤ ਅੱਜ ਪੰਜਾਬ ਤੋਂ ਕੀ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸ ਪਿੰਡ ਨੂੰ ਜਾਣਿਆ ਜਾਂਦਾ, ਜਿਸ ਦਾ ਨਾਂ ਹੈ ਪਿੰਡ ਸੈਦੋਕੇ ਨੌਲ, ਬਲਾਕ ਮਮਦੋਟ ਪੈਂਦਾ ਵਾ, ਮਮਦੋਟ ਪੈਂਦਾ ਵਾ ਬਲਾਕ। ਤਾਂ ਉਸੇ ਸਕੂਲ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਵੀ ਕਰਾਂਗੇ ਟੀਚਰ ਦੇ ਨਾਲ ਤੇ ਬੱਚਿਆਂ ਦੇ ਨਾਲ। ਤਾਂ ਤੁਹਾਨੂੰ ਉਸੇ ਹੀ ਰੱਬ ਰੂਪੀ ਟੀਚਰ ਅਧਿਆਪਕ ਨਾਲ ਮਿਲਾ ਰਹੇ ਹਾਂ ਜਿਹਨੇ ਬੱਚੇ ਦੀ ਜ਼ਿੰਦਗੀ ਬਦਲਤੀ। ਤਾਂ ਸਾਡੇ ਨਾਲ ਉਹੀ ਟੀਚਰ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਧੰਨਵਾਦ ਤੁਹਾਡਾ ਵੀ ਤੁਸੀਂ ਉਸ ਬੱਚੇ ਦੀ ਬਾਂਹ ਫੜੀ, ਵਾਇਰਲ ਵੀਡੀਓ ਕੀਤੀ। ਤਾਂ ਮਸਲਾ ਕੀ ਸੀ ਉਹਦੇ ਨਾਲ, ਦਿਲ ਦੇ ਵਿੱਚ ਕੀ ਆਇਆ ਵੀ ਬੱਚੇ ਦੀ ਵੀਡੀਓ ਬਣਾਓ?
ਉਹ ਬ੍ਰਦਰ ਇਦਾਂ ਸੀ ਕਿ ਉਹ ਰੱਬ ਹੀ ਕੋਈ ਉਸ ਦਿਨ ਉਤਰਿਆ ਹੋਇਆ ਸੀ ਮੇਰੇ ਹਿਸਾਬ ਨਾਲ। ਮੈਂ ਜਦੋਂ ਘਰੋਂ ਚੱਲਦਾ ਤਾਂ ਮੈਂ ਇਹ ਸੋਚਦਾ ਹੁੰਦਾ ਕਿ ਮੈਂ ਇੱਕ ਰੱਬ ਦੀ ਸੇਵਾ ਕਰਨ ਚੱਲਿਆ, ਤਾਂ ਬਿਲਕੁਲ ਇਦਾਂ ਹੀ ਮੈਨੂੰ ਮਹਿਸੂਸ ਹੋਇਆ ਕਿ ਯਾਰ ਮੈਂ ਇਹ ਵੀਡੀਓ ਔਨ ਕੀਤੀ, ਪਤਾ ਨਹੀਂ ਕਿੱਦਾਂ ਸਬੱਬ ਬਣ ਗਿਆ ਕਿ ਮੇਰਾ ਕੈਮਰਾ ਔਨ ਹੋ ਗਿਆ ਹਨਾ। ਤਾਂ ਉਹ ਬੱਚੇ ਨੇ ਉਹਦੇ ਰਿਐਕਸ਼ਨ ਹੀ ਇਦਾਂ ਸੀ ਕਿ ਜਦੋਂ ਮੈਂ ਆਪਦੇ ਪਿੰਡ ਵਾਪਸ ਗਹਿਰੀ ਗਿਆ ਭਰਾ, ਫਤਿਹਗੜ੍ਹ ਗਹਿਰੀ ਗਿਆ, ਤਾਂ ਮੇਰੀ ਮਦਰ ਤੇ ਮੈਂ ਬਹੁਤ ਰੋਏ ਭਰਾ। ਮੇਰਾ ਚਾਚਾ ਸੀਗਾ ਤੇ ਤੇਜ ਸਿੰਘ ਖਾਲਸਾ ਜੀ, ਤੇ ਉਹ ਵੀ ਕਹਿੰਦਾ, ਤੂੰ ਪੁੱਤ ਬਹੁਤ ਵਧੀਆ ਕੰਮ ਕਰਕੇ ਆਇਆ, ਤੇਰੇ ਤੇ ਮਾਣ ਆ ਸਾਨੂੰ ਬੜਾ। ਉਹਨਾਂ ਨੇ ਮੋਟੀਵੇਸ਼ਨ ਬਹੁਤ ਦਿੱਤੀ। ਤਾਂ ਮੈਂ ਵੀ ਇੱਕ ਆਪਦੇ ਪਿੰਡ ਲੈਵਲ ਤੇ ਛੋਟੀ ਜਿਹੀ ਅਸੀਂ ਐਨਜੀਓ ਚਲਾਉਂਦੇ ਆ, ਐਡਵਾਈਜ਼ ਐਨਜੀਓ। ਮੇਰੇ ਬ੍ਰਦਰ ਸੀਗੇ ਤੇ ਉਹਨਾਂ ਦੀ ਕਿਡਨੀ ਟ੍ਰਾਂਸਪਲਾਂਟ ਹੋਈ ਸੀ। ਉਹਨੇ ਉਦੋਂ ਬਾਅਦ, ਕਿਉਂਕਿ ਅਸੀਂ ਉਹਦੇ ਲਈ 8 ਲੱਖ ਰੁਪਈਆ ਭਰਾ ਅਸੀਂ ਇਕੱਠਾ ਕੀਤਾ, ਤਾਂ ਉਹ ਅਸੀਂ ਵੀ ਮੰਗ ਕੇ ਇਕੱਠਾ ਕੀਤਾ ਸੀਗਾ।
ਨਹੀਂ, ਜਿਵੇਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਖਾਣਾ ਮਿਲਦਾ, ਕਿ ਸਕੂਲ ਦੇ ਵਿੱਚ ਖਾਣਾ ਨਹੀਂ ਮਿਲਦਾ ਸੀਗਾ?
ਬਿਲਕੁਲ ਬ੍ਰਦਰ, ਰੂਟੀਨ ਵਾਈਜ਼ ਮਿਲਦਾ, ਪਰ ਇਹ ਸਵੇਰੇ ਦੀ ਹੈ, ਸਾਢੇ ਤੱਕ 10 ਵਜੇ ਦੀ ਵੀਡੀਓ ਆ।
ਪਰ ਇਹ ਵੀਡੀਓ ਕਦੋਂ ਦੀ?
ਤਾਂ ਅਸੀਂ 12:30 ਵਜੇ ਜਿਹੜੀ ਆ ਅਸੀਂ ਬੱਚੇ ਨੂੰ ਖਾਣਾ ਖਵਾਉਣੇ ਆ। ਤਾਂ ਉਹ ਕੀ ਹੋਇਆ ਕਿ ਉਹ ਬੱਚੇ ਦੀ ਕਾਪੀ ਚੈੱਕ ਕਰਨੀ ਸੀ, ਅਜੇ ਤਾਂ ਕੰਮ ਵੀ ਅੱਧਾ ਕੁ ਦਿੱਤਾ ਸੀ, ਅੱਧਾ ਕੁ ਦੇ ਰਹੇ ਸੀ ਹਨਾ। ਤਾਂ ਉਹ ਬੱਚੇ ਨੇ ਜਦੋਂ ਆ ਕੇ ਬੋਲਿਆ ਕਿ ਸਾਡੇ ਘਰ ਤਾਂ ਜੀ ਆਟਾ ਹੀ ਹੈ ਨਹੀਂ, ਮੈਂ ਅੱਜ ਰੋਟੀ ਨਹੀਂ ਖਾ ਕੇ ਆਇਆ, ਤਾਂ ਦਿਲ ਨੂੰ ਝੰਜੋੜਤਾ ਯਾਰ, ਜਾਨ ਕੱਢਤੀ ਬੱਚੇ ਨੇ। ਤਾਂ ਹਾਏ ਮੇਰੇ ਮੂੰਹੋਂ ਵੀ ਨਿਕਲਿਆ ਵੀ ਹਾਏ ਰੱਬਾ, ਜਿਨ੍ਹਾਂ ਬੱਚਿਆਂ ਦੇ ਸਿਰ ਤੇ ਅਸੀਂ ਰੁਜ਼ਗਾਰ ਚੱਲਦਾ ਸਾਡਾ, ਅਸੀਂ ਇਹਨਾਂ ਦੇ ਸਿਰ ਤੋਂ ਖਾਣਾ ਖਾਂਦੇ ਹਾਂ, ਸਾਡੇ ਘਰ ਵੀ ਚੁੱਲ੍ਹਾ ਬਲਦਾ ਇਹਨਾਂ ਬੱਚਿਆਂ ਦੇ ਸਿਰ ਤੇ, ਬੜਾ ਮਨ ਉਦਾਸ ਹੋਇਆ।
ਮੈਡਮ, ਇੱਕ ਪ੍ਰਾਇਮਰੀ ਸਕੂਲ ਦੇ ਤੁਸੀਂ ਵੀ
ਹਾਂਜੀ।
ਟੀਚਰ ਹੋ, ਮੁੱਖ ਅਧਿਆਪਕ ਹੋ, ਮੁੱਖ ਅਧਿਆਪਕ ਦੀ ਨੌਕਰੀ ਕਰ ਰਹੇ ਹੋ। ਤਾਂ ਜਦੋਂ ਵੀਡੀਓ ਤੁਸੀਂ ਵੀ ਵੇਖੀ ਤਾਂ ਤੁਹਾਡੇ ਦਿਲ ਨੂੰ ਕੀ ਆਖਿਆ ਕਿ ਤੁਹਾਡੇ ਸਕੂਲ ਦਾ ਇੱਕ ਛੋਟਾ ਜਿਹਾ ਬੱਚਾ, ਕਿੱਦਾਂ ਦਾ ਲੱਗਿਆ ਤੁਹਾਨੂੰ?
ਸਰ, ਵੀਡੀਓ ਦੇਖਣੀ ਤਾਂ ਬਾਅਦ ਦੀ ਗੱਲ ਹੈ, ਮੈਂ ਉਸ ਟਾਈਮ ਕੋਲ ਹੀ ਸੀ। ਮੇਰੇ ਕੋਲ ਆਸ਼ਾ ਵਰਕਰ ਆਈ ਹੋਈ ਸੀ, ਬੱਚਿਆਂ ਵਾਸਤੇ ਕੁਝ ਪੁੱਛ ਰਹੀ ਸੀ, ਕੋਈ ਇਨਫੋਰਮੇਸ਼ਨ ਲੈਣ ਆਈ ਸੀ। ਮੈਂ ਕੋਲ ਹੀ ਖੜੀ ਹੋਈ ਸੀ ਤੇ ਜਦੋਂ ਇਹ ਬੱਚਾ ਇੰਨੀ ਗੱਲ ਕਰ ਰਿਹਾ ਸੀ ਤੇ ਆਤਮਾ ਰੋ ਪਈ, ਸ਼ਬਦ ਨਹੀਂ ਵੀ ਮੈਂ ਉਦੋਂ ਕਿਵੇਂ ਕਿਹੜੇ ਹਾਲਾਤ ਵਿੱਚ ਸੀ। ਫਿਰ ਮੈਂ ਇੱਕਦਮ ਸਰ ਨੂੰ ਕਿਹਾ, 11 ਵਜੇ ਪਏ ਨੇ, ਤੁਸੀਂ ਇਹਨਾਂ ਬੱਚਿਆਂ ਨੂੰ ਪਹਿਲਾਂ ਖਾਣਾ ਖਵਾ ਕੇ ਲਿਆਓ।
ਜੀ।
ਫਿਰ ਸਰ ਉੱਠੇ, ਇਹਨਾਂ ਸਾਰੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਕਿਉਂਕਿ ਇਹਦੇ ਨਾਲ ਦੇ ਹੋਰ ਵੀ ਬੱਚੇ ਬੈਠੇ ਹੋਣਗੇ। ਇਹਦੇ ਕੋਲੋਂ ਤਾਂ ਚੱਲ ਅਸੀਂ ਪੁੱਛ ਲਿਆ, ਹੋਰ ਵੀ ਇਹਦੇ ਨਾਲ ਦੇ ਹੋ ਸਕਦੇ ਨੇ। ਮੈਂ ਕਿਹਾ ਤੁਸੀਂ ਸਾਰਿਆਂ ਨੂੰ ਹੀ ਖਾਣਾ ਖਵਾ ਲਿਆਓ, ਇੰਨਾ ਕੁ ਤਾਂ ਬਣ ਗਿਆ ਹੋਏਗਾ ਕਿ ਇਹ ਛੋਟੇ ਬੱਚਿਆਂ ਨੂੰ ਪੂਰਾ ਆ ਜਾਏਗਾ ਤੇ ਦੂਸਰੇ ਬੱਚਿਆਂ ਨੂੰ ਆਪਾਂ 12:30 ਖਵਾ ਲਾਂਗੇ। ਫਿਰ ਸਰ ਗਏ, ਇਹਨਾਂ ਨੂੰ ਖਾਣਾ ਵਗੈਰਾ ਖਵਾਇਆ।
ਤਾਂ ਇਸ ਵਕਤ ਗੱਲਬਾਤ ਕਰਾਂਗੇ, ਮੇਰੇ ਖੱਬੇ ਉਸ ਬੱਚੇ ਦੀ ਮਾਂ ਖੜੀ ਹੈ ਤੇ ਸੱਜੇ ਉਸ ਦਾ ਪਿਤਾ ਖੜਾ ਹੈ, ਆਪਣੀ ਗੋਦ ਦੇ ਵਿੱਚ ਬੱਚੇ ਨੂੰ ਲੈ ਕੇ, ਜਿਹੜਾ ਬੱਚਾ ਕਹਿੰਦਾ ਸੀ ਮੈਂ ਰੋਟੀ ਨਹੀਂ ਖਾ ਕੇ ਆਇਆ, ਸਾਡੇ ਘਰ ਆਟਾ ਹੈ ਨਹੀਂ। ਪਹਿਲਾਂ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਨਾਲ। ਭੈਣ, ਸਤਿ ਸ਼੍ਰੀ ਅਕਾਲ। ਹਾਂ ਭੈਣ, ਗੱਲ ਕਰਦੇ ਹਾਂ ਜਦੋਂ ਬੱਚੇ ਦੀ ਵੀਡੀਓ ਵਾਇਰਲ ਹੋਈ, ਤੁਸੀਂ ਦੇਖੀ ਤਾਂ ਦਿਲ ਨੂੰ ਕੀ ਲੱਗਿਆ? ਇੱਕ ਜਿਹੜੀ ਮਾਂ ਹੁੰਦੀ ਉਹ ਬੱਚੇ ਦਾ ਦਰਦ ਸਮਝਦੀ ਹੁੰਦੀ ਆ।
ਹਾਂਜੀ, ਪਹਿਲੋਂ ਤਾਂ ਵੀ ਵੀਡੀਓ ਬਣਾਈ ਸਰ ਨੇ, ਪਹਿਲੋਂ ਸਾਨੂੰ ਪਤਾ ਹੀ ਨਹੀਂ ਸੀ ਵੀ ਸਰ ਨੇ ਵੀਡੀਓ ਬਣਾਈ ਆ।
ਜੀ।
ਕਿਉਂਕਿ ਮੈਨੂੰ ਤਾਂ ਪਤਾ ਸੀ ਵੀ ਬੱਚਾ ਰੋਟੀ ਨਹੀਂ ਖਾ ਕੇ ਗਿਆ ਘਰੋਂ, ਬੱਚੇ ਨੂੰ ਪਤਾ ਸੀ ਮੈਂ ਨਹੀਂ ਖਾਧੀ ਆ ਹਨਾ ਘਰੋਂ ਰੋਟੀ, ਵੀ ਆਟਾ ਹੀ ਨਹੀਂ।
ਪਰ ਜੇ ਬੱਚੇ ਨੂੰ ਉਧਰ ਰੋਟੀ ਵਾਕਈ ਆਟਾ ਨਹੀਂ ਸੀ, ਕੀ ਹਾਲਾਤ?
ਹਾਲਾਤ ਏਦਾਂ ਦੇ ਸੀ ਵੀਰੇ, ਕਿਉਂਕਿ ਇਹਦੇ ਪਾਪਾ ਵੀ ਨਹੀਂ ਠੀਕ, ਘਰ ਦੀਆਂ ਮਜਬੂਰੀਆਂ, ਗਰੀਬੀਆਂ ਹਨਾ, ਵੀ ਦਿਹਾੜੀ ਮਜ਼ਦੂਰੀ ਕਰਦੇ ਆ, ਕਿਸੇ ਟਾਈਮ ਏਦਾਂ ਦੇ ਹਾਲਾਤ ਹੁੰਦੇ ਆ ਵੀ ਨਹੀਂ ਚੀਜ਼ ਆਉਂਦੀ, ਠੀਕ ਹੈ।
ਜੀ।
ਪਰ ਇੰਨਾ ਤਾਂ ਨਹੀਂ ਹੁੰਦਾ ਮਾਂ ਪਿਓ ਵੀ ਰੋਟੀ ਨਾ ਦੇ ਸਕੇ, ਪਰ ਕੰਡੀਸ਼ਨ ਹੀ ਏਦੀ ਇੰਨੀ ਮਾੜੀ ਹੋ ਗਈ ਆ ਕਿ ਇਹਦੇ ਪਾਪਾ ਦੀਆਂ ਅੱਖਾਂ ਖਰਾਬ ਹੋ ਗਈਆਂ, ਵੀ ਦਿਸਣੋਂ ਵੀ ਬੰਦ ਹੋ ਗਿਆ ਅੱਖਾਂ ਤੋਂ ਹਨਾ, ਪੱਟੀਆਂ ਲੱਗਣ ਲੱਗ ਪਈਆਂ, ਫੜ ਕੇ ਲੈ ਕੇ ਜਾਂਦੇ ਸੀ, ਫੜ ਕੇ ਲੈ ਕੇ ਆਉਂਦੇ ਸੀ। ਤੇ ਦਾਦਾ ਜੀ ਇਹਦੇ ਇਕੱਲੇ ਵੀ ਕੰਮ ਕਰਦੇ ਸੀ, ਨਾਲੇ ਦਵਾਈ ਦਵਾਉਂਦੇ ਸੀ, ਨਾਲੇ ਘਰ ਦਾ ਖਰਚਾ ਤੋਰਦੇ ਸੀ ਹਨਾ। ਵੀ ਜੇ ਮਤਲਬ ਉਹਨਾਂ ਚ ਨਾ ਕਿਰਾਇਆ ਭਾੜਾ ਵੀ ਲੱਗਦਾ ਹੀ ਆ, ਵੀ ਸਾਰਾ ਉਹੀ ਸਾਡਾ ਝੱਲਦੇ ਸੀ ਨਾ ਖਰਚਾ।
ਤੇ ਹੁਣ ਜਿਹੜੇ ਲੋਕ ਨੇ ਵੀਡੀਓ ਵਾਇਰਲ ਦੇਖ ਕੇ ਆ ਰਹੇ ਨੇ, ਤੁਹਾਡੀ ਸੇਵਾ ਲਈ, ਮਦਦ ਲਈ ਆ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਉਹ ਵੀਰਾਂ ਭੈਣਾਂ ਦੇ ਤੇ ਭਰਾਵਾਂ ਦੇ ਧੰਨਵਾਦ ਆ ਤੇ ਮਾਤਾ ਜੀ ਦੀ, ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ। ਸਭ ਤੋਂ ਧੰਨਵਾਦ ਮੈਂ ਸਰ ਦੀ, ਜਿਹੜਾ ਸਰ ਸਾਡੇ ਰੱਬ ਦੇ ਰੂਪ ਚ ਆ ਕੇ ਵੀ ਸਾਡੀ ਇੰਨੀ ਹੈਲਪ ਕੀਤੀ, ਕਿਉਂਕਿ ਕਿਸੇ ਨੂੰ ਸਾਡੇ ਘਰ ਦਾ ਹਾਲਾਤ ਦਾ ਪਤਾ ਹੀ ਨਹੀਂ ਸੀ, ਠੀਕ ਹੈ ਨਾ।
ਜੀ,
ਇੱਥੋਂ ਤੱਕ ਕਿ ਕਿਸ ਟਾਈਮ ਪਿੰਡ 'ਚ ਬੈਠਿਆਂ ਨੂੰ ਵੀ ਨਹੀਂ ਕਈਆਂ ਨੂੰ ਪਤਾ ਵੀ ਏਦਾਂ ਦੇ ਹਾਲਾਤ ਹੋਏ ਪਏ ਨੇ।
ਮਾਤਾ ਦਾ ਰੋਲ ਹੁੰਦਾ ਹੈ, ਮਾਂ ਦਾ ਰੋਲ ਹੁੰਦਾ, ਉੱਥੇ ਪਿਤਾ ਦਾ ਬਹੁਤ ਵੱਡਾ ਰੋਲ ਹੁੰਦਾ। ਤਾਂ ਸਾਡੇ ਨਾਲ ਉਹ ਪਿਤਾ, ਉਸ ਬੱਚੇ ਦੇ ਪਿਤਾ ਖੜੇ, ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ ਸੀ। ਮਜ਼ਦੂਰੀ ਕਰਦੇ ਆ, ਅੱਖਾਂ 'ਚ ਸਪਰੇਅ ਪੈ ਜਾਂਦੀ ਆ, ਤਾਂ ਉਹ ਸਪਰੇਅ ਜਿਹੜੀ ਆ ਅੱਖਾਂ ਦੇ ਵਿੱਚ ਪੈਂਦੀ ਤੇ ਅੱਖਾਂ ਦੀ ਜਿਹੜੀ ਨਿਗਾਹ ਉਹ ਜਾ ਵੜਦੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਨਿਗਾਹ ਕਿਵੇਂ ਗਈ?
ਇਹ ਨਾ ਜੀ ਮੈਂ ਸਪਰੇਅ ਕਰਦਾ ਸੀ ਤੇ ਸਪਰੇਅ ਕਰਦੇ ਕਰਦੇ ਅਚਾਨਕ ਹੀ ਅੱਖ ਨੂੰ ਜਿਵੇਂ ਮੰਨ ਲਓ ਦਵਾਈ ਫੁਹਾਰਾ ਇੱਕ ਦੂਜਾ ਵੱਜ ਜਾਂਦਾ, ਵੱਜ ਗਿਆ।
ਜੀ।
ਤੇ ਹੌਲੀ ਹੌਲੀ ਜਦੋਂ ਮੈਂ ਖਾਰਸ਼ ਹੋਣੀ ਸ਼ੁਰੂ ਹੋਈ ਤੇ ਅੱਖਾਂ ਲਾਲ ਹੋ ਜਾ ਕਰਨੀਆਂ।
ਜੀ।
ਮੈਂ ਕਹਿਣਾ ਵੀ ਮੇਰੇ ਅੱਖਾਂ ਨੂੰ ਕੁਛ ਹੁੰਦਾ, ਇਹਨਾਂ ਕਹਿਣਾ ਤੂੰ ਅੱਖਾਂ ਬੰਦ ਕਰਦਾ ਦਿਨੋਂ ਦਿਨ ਵੀ ਅੱਖਾਂ ਹੀ ਮੀਟਦਾ ਰਹਿੰਦਾ। ਵੀ ਮੈਂ ਕਿਹਾ ਮੈਂ ਕੀ ਕਰਾਂ, ਮੇਰੀਆਂ ਅੱਖਾਂ ਖੁੱਲਦੀਆਂ ਤੇ ਕਿਵੇਂ ਖੋਲਾਂ, ਵੀ ਦਿਨੋਂ ਦਿਨ ਪੂਰੇ ਮੇਰੇ ਖਾਰਸ਼ ਹੋਵੇ ਤੇ ਦਿਨੋਂ ਦਿਨ ਬੰਦ ਹੁੰਦੀਆਂ ਗਈਆਂ।
ਅੱਛਾ, ਤੇ ਹੁਣ ਕਿੰਨਾ ਕੁ ਦਿਸ ਰਿਹਾ ਵਾ?
ਹੁਣ ਇਹਨਾਂ ਵੀ ਠੀਕ ਦਿਸਦਾ, ਮੰਨ ਲਓ ਸਿੱਧੀ ਨਿਗਾਹ ਨਹੀਂ ਜ਼ਿਆਦਾ ਟਿਕਦੀ। ਹਾਂਜੀ, ਤੇ ਸ਼ਾਮ ਨੂੰ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਜਿੱਥੇ ਗੱਲ ਕਰੀਏ ਉਸ ਨੌਜਵਾਨ ਦੀ, ਉਸ ਬੱਚੇ ਦੀ ਮਦਦ ਕਰਨ ਲਈ ਲੋਕ ਆ ਰਹੇ ਨੇ, ਸਮਾਜ ਸੇਵੀ ਆ ਰਹੇ ਨੇ ਤੇ ਮਨੀਸ਼ਾ ਦੇਵਾ ਜੀ ਆ, ਉਹ ਵੀ ਸਪੈਸ਼ਲ ਵਿਸ਼ੇਸ਼ ਤੌਰ ਤੇ ਇਸ ਬੱਚੇ ਦੀ ਜਿਹੜੀ ਵੀਡੀਓ ਦੇਖਣ ਆ ਰਹੇ ਆ। ਤਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਉਸ ਘਰ ਦੀਆਂ ਤਸਵੀਰਾਂ ਦਿਖਾ ਦਈਏ ਬਿਲਕੁਲ ਕਿ ਜਿਹੜਾ ਬੱਚਾ ਦੇ ਅਸੀਂ ਘਰ ਖੜੇ ਆ, ਜਿਹੜਾ ਬੱਚਾ ਕਹਿੰਦਾ ਸੀ ਆਟਾ ਹੈ ਨਹੀਂ ਅੱਜ ਸਾਡੇ ਘਰ, ਆਟਾ ਹੈ ਨਹੀਂ, ਤੇ ਉਸ ਘਰ ਪਰਮਾਤਮਾ ਨੇ ਐਸੀ ਕਰਮ ਕੀਤੀ ਕਿ ਲੋਕ ਜਿਹੜੇ ਨੇ, ਸਮਾਜ ਸੇਵੀ ਨੇ, ਉਹ ਇੱਥੇ ਬੋਰੀਆਂ ਦੇਣ ਆ ਰਹੇ ਨੇ, ਕੋਈ ਕਣਕ, ਕੋਈ ਕੁਛ। ਪਰ ਇਸ ਵਕਤ ਸਾਡੇ ਨਾਲ ਮਨੀਸ਼ਾ ਦੇਵਾ ਜੀ ਨੇ ਤਲਵੰਡੀ ਬਾਈ ਤੋਂ, ਗੱਲਬਾਤ ਕਰਾਂਗੇ। ਜੈ ਮਾਤਾ ਦੀ।
ਮੈਂ ਜਦ ਵੀਡੀਓ ਦੇਖੀ, ਬੜਾ ਹੀ ਮਨ
ਗੱਲ ਕਰਦੇ ਆ, ਤੁਹਾਨੂੰ ਕਦੋਂ ਕੁ ਪਤਾ ਲੱਗਿਆ? ਜਦੋਂ ਇਸ ਵੀਡੀਓ ਬਾਰੇ ਪਤਾ ਲੱਗਿਆ ਤਾਂ ਕੀ ਮਨ ਦੇ ਵਿੱਚ ਤੁਸੀਂ ਸੋਚਿਆ?
ਮੈਂ ਸ਼ਾਮ ਨੂੰ ਬੈਠੀ ਹੋਈ ਸੀ, ਜਸਟ ਮੈਨੂੰ ਵੀਡੀਓ ਮੇਰੇ ਮੂਹਰੇ ਆਈ ਤੇ ਪਹਿਲਾਂ ਤਾਂ ਮੈਂ ਵੀਡੀਓ ਰੋਕ ਕੇ ਬੜਾ ਮੇਰਾ ਮਨ ਉਦਾਸ ਹੋਇਆ, ਮੇਰੇ ਅੱਖਾਂ 'ਚ ਪਾਣੀ ਵੀ ਆਇਆ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਇੱਕ ਮਾਸੂਮ ਬੱਚਾ ਕਹਿ ਰਿਹਾ ਕਿ ਮੈਂ ਰੋਟੀ ਨਹੀਂ ਖਾਧੀ, ਤੇ ਬੜਾ ਮਨ ਦੁਖਿਆ ਮੇਰਾ ਅੰਦਰੋਂ।
ਤਾਂ ਫਿਰ ਦਿਲ ਨੂੰ ਕੀ ਸਮਝਾਇਆ, ਦਿਲ ਕੀ ਕਹਿੰਦਾ ਕਿ ਮਿਲ ਕੇ ਆਈਏ ਜਾਂ ਇਹਨਾਂ ਨੂੰ ਫੋਨ ਤੇ ਕਨੈਕਟ ਕਰੀਏ, ਤਾਂ ਤੁਹਾਨੂੰ ਫਿਰ ਵਿਸ਼ੇਸ਼ ਤੌਰ ਤੇ ਇੱਥੇ ਕੀ ਆਉਂਦਾ ਪਿਆ?
ਮੈਂ ਜ਼ਰੂਰ ਇਹਨਾਂ ਨਾਲ ਮੈਂ ਟਾਈ ਅਪ ਕੀਤਾ, ਇਹਨਾਂ ਨਾਲ ਮੇਰੀ ਫੋਨ ਤੇ ਗੱਲਬਾਤ ਹੋਈ ਤੇ ਮੈਂ ਬੱਚੇ ਨਾਲ ਗੱਲਬਾਤ ਕੀਤੀ। ਮੇਰਾ ਮਨ ਬਹੁਤ ਉਦਾਸ ਸੀ ਤੇ ਮੈਨੂੰ ਖਿੱਚ ਪੈ ਰਹੀ ਸੀ ਕਿ ਮੈਂ ਬੱਚੇ ਨੂੰ ਮਿਲਣਾ ਚਾਹੁੰਦੀ ਆ। ਸੋ ਮੈਂ ਬੱਚੇ ਨੂੰ ਮਿਲਣ ਆਈ ਆ। ਮੇਰੀ ਔਕਾਤ ਤਾਂ ਨਹੀਂ ਮੈਂ ਕੁਝ ਦੇ ਸਕਾਂ, ਪਰ ਮੇਰੇ ਵੱਲੋਂ ਜੋ ਹੋਇਆ ਮੈਂ ਜ਼ਰੂਰ ਕਰਕੇ ਜਾਊਂਗੀ।
ਜੀ, ਤਾਂ ਗੱਲਬਾਤ ਆਪਾਂ ਉਹਨਾਂ ਦੇ ਮਾਤਾ ਪਿਤਾ ਨਾਲ ਵੀ ਕਰਦੇ ਹਾਂ।